ਵਾਹਿ ਖਾਲਸਾ, ਵਾਹਿ ਫਤਿਹ। ਅੱਜ Avtar Singh Madopuri YouTube channel, ਜੋ ਤਪਸਵੀ ਸਾਧੂ ਓਂਕਾਰ ਨਾਥ ਜੀ ਦੀ 37ਵੀਂ ਸਾਲਾਨਾ ਬਰਸੀ ਪਿੰਡ ਕਾਲਾ ਬਾਹੀਆਂ ਵਿਖੇ ਧੂਮਧਾਮ ਨਾਲ ਮਨਾਈ ਜਾਂਦੀ ਹੈ। ਇਹ ਜੋ ਡੇਰਾ ਸਤਿਗੁਰ ਓਂਕਾਰ ਨਾਥ ਜੀ ਦੇ ਜੋ ਪਿੰਡ ਨੂੰ ਇਹ ਸੜਕ ਜਾ ਰਹੀ ਹੈ, ਇਹ ਸੜਕ ਰਸਤੇ ਜਾਮ ਤਨ ਤੇ ਮਨ ਦੇ ਨਾਲ ਇੱਥੇ ਰਸਤਿਆਂ ਦੇ ਸੰਗਤ ਵਾਸਤੇ ਜੋ ਦੇਵ ਦੀ ਸੰਗਤਾਂ ਨੇ ਸ਼ਮੂਲੀਅਤ ਕਰਨ ਵਾਸਤੇ ਰਸਤੇ ਆਲੇ ਇਲਾਕੇ ਦੀ ਸੰਗਤਾਂ ਨੇ ਜੋ ਲੰਗਰ ਲਗਾਏ ਹਨ, ਜੋ ਠੰਡੇ ਜਲ ਦੀ ਛਬੀਲਾਂ ਛਕਦੀਆਂ ਆ ਰਹੀਆਂ ਹਨ ਸੰਗਤਾਂ। ਦੇਖੋ ਜੀ, ਅੱਜ ਪਿੰਡ ਕਾਲੇ ਬਾਹੀਆਂ ਪਿੰਡ ਵਿੱਚ ਓਂਕਾਰ ਨਾਥ ਤਪਸਵੀ ਸੰਤ ਸਾਧੂ ਮਹਾਤਮਾ, ਉਹਨਾਂ ਦੀ ਸਾਲਾਨਾ 37ਵੀਂ ਬਰਸੀ ਸੰਬੰਧ ਵਿੱਚ ਦੇਵ ਦੇ ਸੰਗਤਾਂ ਵਿੱਚ ਜੋ ਵੀ ਹੈ ਸੰਗਤਾਂ ਲੰਗਰ ਛਕਦੀਆਂ ਹੋਈਆਂ। ਇਹ ਸੰਗਤਾਂ ਜੋ ਗੁਰਦੁਆਰਾ ਸ਼ਹੀਦ ਬਾਬਾ ਭਾਨਾ ਜੀ ਬਿਆਸ ਪਿੰਡ ਤੋਂ ਸੰਗਤਾਂ ਦਾ ਜੋ ਟੈਂਡਰ ਸੰਗਤਾਂ ਛਕਣ ਵਾਸਤੇ ਲਗਾਇਆ ਗਿਆ ਨਾ, ਸੰਗਤਾਂ ਛਕਦੀਆਂ ਹੋਈਆਂ ਸੰਗਤਾਂ ਲੰਗਰ YouTube channel ਤੋਂ ਦੇਖ ਰਹੀਆਂ। ਦੇਵ ਸੰਗਤਾਂ ਸੇਵਾ ਕਰਦੀਆਂ ਹਨ। ਨੌਜਵਾਨ ਸਭਾ, ਥਾਂ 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 ਦੇ ਬੱਚੇ ਨੌਜਵਾਨ ਉਤਸ਼ਾਹ ਦੇ ਨਾਲ ਠੰਡੇ ਜਲ ਦੀ ਛਬੀਲ ਦੀ ਸੇਵਾ ਕਰਦੀਆਂ ਹੋਈਆਂ, ਜੋ ਕਰਤਾਰਪੁਰ ਤੋਂ ਕਿਸ਼ਨਗੜ੍ਹ ਸੜਕ ਜਾਂਦੀ ਆ। ਇਸ ਭੱਠੇ ਪਿੰਡ ਦੇ ਨਜ਼ਦੀਕ ਕੋਲ ਇਹ ਪਿੰਡ ਸਥਿਤ ਹੈ, ਜਿੱਥੇ ਗੁਰਦੁਆਰਾ ਸ਼ਹੀਦ ਬਾਬਾ ਭਾਨਾ ਜੀ ਦੇ ਪ੍ਰਬੰਧਕ ਕਮੇਟੀ ਬਿਆਸ ਪਿੰਡ ਦੀਆਂ ਨੌਜਵਾਨ ਸਭਾ ਤੇ ਪ੍ਰਬੰਧਕ ਕਮੇਟੀ ਵੱਲੋਂ ਠੰਡੇ ਜਲ ਦੀ ਸੰਗਤਾਂ ਦਾ ਛਬੀਲ ਲਗਾਈ ਹੈ। ਆਓ ਪਹਿਲਾਂ ਜਾਣਕਾਰੀ ਲਈਏ। ਵਾਹਿ ਖਾਲਸਾ, ਵਾਹਿ ਫਤਿਹ ਜੀ। ਸੰਗਤਾਂ ਨੇ ਕਿੱਥੋਂ ਲੰਗਰ ਲਗਾਇਆ ਜੀ?
ਇਹ ਬਿਆਸ ਪਿੰਡ ਤੋਂ ਜੀ।
ਇਹ ਕਿਹੜੇ ਗੁਰਦੁਆਰੇ ਲਗਾਇਆ ਜੀ?
ਇਹ ਗੁਰਦੁਆਰਾ ਬਾਬਾ ਭਾਨਾ ਜੀ ਸ਼ਹੀਦ, ਬਿਆਸ ਪਿੰਡ।
ਕਿਸ ਸੰਬੰਧ ਚ ਲਗਾਇਆ ਲੰਗਰ?
ਇਹ ਬਾਬਾ ਓਂਕਾਰ ਸਿੰਘ ਜੀ ਦੇ ਜਨਮ ਦਿਹਾੜੇ ਤੇ।
ਅੱਗੇ ਵੀ ਲਗਾਉਂਦੇ ਜੀ?
ਹਾਂਜੀ, ਸਾਨੂੰ 30 ਸਾਲ ਹੋ ਗਏ ਜੀ ਉਹ।
ਜੋ ਪ੍ਰਬੰਧਕ ਕਮੇਟੀ ਗੁਰਦੁਆਰਾ ਭਾਨਾ ਪਿੰਡ ਬਿਆਸ ਪਿੰਡ ਤੋਂ ਜੋ ਸੰਗਤਾਂ ਸੇਵਾ ਕਰਦੀਆਂ ਹਨ ਠੰਡੇ ਜਲ ਦੀਆਂ ਤਨ ਤੇ ਮਨ ਦੇ ਨਾਲ ਟਰੈਕਟਰਾਂ ਤੇ। ਇਹ ਜੋ ਮੇਨ ਗੇਟ ਹੈ, ਇਹ ਜੋ ਮੇਨ ਗੇਟ ਪਿੰਡ ਕਾਲਾ ਬਾਹੀਆਂ ਨੂੰ ਜਾਂਦਾ ਹੈ, ਇਹ ਪਿੰਡ ਭੱਠੇ ਕਿਸ਼ਨਗੜ੍ਹ ਕਰਤਾਰਪੁਰ ਰੋਡ ਜੋ ਸੜਕ ਸਥਿਤ ਹੈ, ਦਰਮਿਆਨ ਭੱਠੇ ਪਿੰਡ ਦੇ ਕੋਲ ਇਹ ਹੈ, ਪੰਜਾਬ, ਇੰਡੀਆ, ਪੰਜਾਬ 'ਚ, ਜਿੱਥੇ ਸੰਗਤਾਂ ਛਕਣ ਵਾਸਤੇ ਇਹ ਮੇਨ ਗੇਟ ਇਹ ਜਿਹੜੀ ਸੜਕ ਲਿੰਕ ਰੋਡ ਹੈ, ਜਿੱਥੇ ਇਸ ਸਥਾਨ ਦੀ ਪੂਜਾ ਤੇ ਸਥਾਨ ਦੇ ਕਰਦੇ ਓਂਕਾਰ ਦਾ ਜ਼ਿਆਦਾ ਸੰਬੰਧ ਵਿੱਚ ਥਾਂ ਥਾਂ ਲੰਗਰ ਲਗਾਏ ਹਨ, ਜੋ ਪੁਜਾਰੀ ਸੇਵਾ ਕਰਦੇ ਹਨ। ਗੁਰੂ ਮਹਾਰਾਜ ਦੇ ਜੋ ਅੱਜ ਸਾਲਾਨਾ ਸਮਾਗਮ ਹੈ, ਉਸ ਸੰਬੰਧ ਵਿੱਚ ਵੱਖ ਵੱਖ ਥਾਵਾਂ ਨੇ ਜੋ ਡੇਰਾ ਜੋ ਬੋਰਡ ਹੈ, ਤੇ ਡੇਰੇ ਦੇਵ ਦੇ ਸੰਗਤਾਂ ਦੇਖ ਰਹੀਆਂ YouTube channel ਤੋਂ। ਇਹ ਜੋ ਪੰਜਾਬ ਦੇ ਅੰਦਰ, ਇੰਡੀਆ ਦੇ ਵਿੱਚ ਜੋ ਇਹ ਡੇਰਾ, ਡੇਰਾ ਬਾਬਾ ਓਂਕਾਰ ਨਾਥ ਜੀ ਕਾਲਾ ਬਾਹੀਆਂ, ਇਹ ਤੋਂ 255 ਕਿਲੋਮੀਟਰ ਦੂਰੀ ਤੇ ਸਥਿਤ ਪਿੰਡ ਹੈ, ਜਿੱਥੇ ਲਿੰਕ ਰੋਡ ਕਰਤਾਰਪੁਰ ਤੋਂ ਕਿਸ਼ਨਗੜ੍ਹ ਜਾਂਦੀ ਹੈ। ਆਓ ਜੀ, ਆਓ, ਜਿੱਥੇ ਦੂਸਰਾ ਜੋ ਠੰਡੇ ਜਲ ਦੀ ਛਬੀਲ ਇੱਕ ਕਿਹੜੇ ਪਿੰਡ ਲਗਾਈ ਨੇ, ਜਾਣਕਾਰੀ ਦਿੰਦੇ ਹੋਏ ਆ ਪ੍ਰਬੰਧਕ ਕਮੇਟੀ ਕੋਲ ਜਾਣਕਾਰੀ ਲਈਏ। ਇਹ ਕਿਹੜੇ ਪਿੰਡ ਲਾਈ?
ਇਹ ਜੀ ਪਿੰਡ ਚੀਮਾ।
ਪਿੰਡ ਚੀਮਾ ਜੀ। ਚੀਮੇ ਤੋਂ ਲਗਾਈ ਜੀ?
ਹਾਂਜੀ। ਚੀਮੇ ਪਿੰਡ ਦਾ ਲੰਗਰ ਹੈ ਜੀ।
ਚੀਮੇ ਪਿੰਡ ਦਾ। ਅੱਗੇ ਵੀ ਲਗਾਉਂਦੇ ਕਿ ਐਤਕੀਂ ਲਗਾਇਆ ਜੀ?
ਹਾਂਜੀ।
ਅੱਗੇ ਵੀ ਲਗਾਉਂਦੇ ਆ ਜੀ?
ਅੱਗੇ ਜੀ ਘੱਟੋ ਘੱਟ ਨਹੀਂ ਤਾਂ 10 ਸਾਲ, ਸਾਡੇ ਜਨਮ ਤੋਂ ਪਹਿਲਾਂ ਦਾ ਹੀ ਆ।
ਅੱਛਾ, ਕੋਈ ਗਿਣਤੀ ਨਹੀਂ ਜੀ ਇਹਦੀ?
ਹਾਂਜੀ।
ਅੱਗੇ ਗਿਣਤੀ ਨਹੀਂ ਜੀ?
ਨਹੀਂ, ਨਹੀਂ, ਗਿਣਤੀ ਤੇ ਨਹੀਂ ਜੀ।
ਆਪਣਾ ਨਾਂ ਤਾਂ ਦੱਸੋ, ਨੌਜਵਾਨ ਸਭਾ।
ਮੇਰਾ ਨਾਮ ਸਰਬਜੀਤ ਸਿੰਘ ਜੀ।
ਨੌਜਵਾਨ ਸਭਾ ਦੇ ਮੈਂਬਰ ਆ, ਤੇ ਤੁਸੀਂ ਕਿਸ ਸਭਾ 'ਚ ਲੰਗਰ ਲਗਾਇਆ ਗਿਆ ਜੀ?
ਹਾਂਜੀ, ਇਹ ਧੰਨ ਧੰਨ ਸੰਤ ਬਾਬਾ ਓਂਕਾਰ ਨਾਥ ਜੀ ਦੀ ਬਰਸੀ ਦੇ ਸੰਬੰਧ 'ਚ ਹੈ ਜੀ।
ਸੰਤ ਬਰਸੀ ਵਾਸਤੇ ਜੋ ਇਹ ਚੀਮਾ ਦੀ ਸੰਗਤ ਜੋ ਹੈ, ਠੰਡੇ ਜਲ ਦੀ ਛਬੀਲਾਂ ਨੇ, ਜੋ ਇਹ ਠੰਡੇ ਜਲ ਦੀ ਪਹਿਲਾਂ ਬਿਆਸ ਪਿੰਡ ਸੰਗਤਾਂ ਨੇ ਲਗਾਇਆ ਹੈ, ਤਾਂ ਸੰਗਤਾਂ ਲੰਗਰ ਛਕਦੀਆਂ ਹੋਈਆਂ। ਆਓ, ਜਿੱਥੇ ਅਟੁੱਟ ਲੰਗਰ ਭੰਡਾਰੇ ਚੱਲਦੇ ਹਨ, ਸੰਗਤਾਂ ਸੇਵਾ ਕਰਦੀਆਂ, ਜਿੱਥੇ ਠੰਡੇ ਜਲ ਦੀ ਛਬੀਲ ਦੇ ਨਾਲ ਲੰਗਰ ਵੀ ਲਗਾਏ ਹਨ। ਸਮਾਗਮ ਤਪਸਵੀ ਸਾਧੂ ਮਹਾਤਮਾ ਓਂਕਾਰ ਨਾਥ ਜੀ ਦੇ ਤੇ ਸਾਲਾਨਾ ਸਮਾਗਮ ਹਰ ਸਾਲ ਦੀ ਤਰ੍ਹਾਂ ਦੇਸ਼ ਦੇ ਸੰਗਤਾਂ ਮਨਾਉਂਦੀਆਂ ਆ ਰਹੀਆਂ, ਨੌਜਵਾਨ ਸਭਾਵਾਂ ਮਨਾਉਂਦੀਆਂ ਆ ਰਹੀਆਂ, ਜਿੱਥੇ ਆਓ ਪ੍ਰਬੰਧਕ ਜਨ ਜੋ ਹੈ ਉਹਨਾਂ ਕੋਲ ਜਾਣਕਾਰੀ ਲਈਏ, ਇਹ ਲੰਗਰ ਕਾਹਦੇ ਵਾਸਤੇ ਲਗਾਇਆ ਹੈ, ਇਹ ਸੇਵਾ ਕਰ ਰਹੀਆਂ ਨੇ। ਇਹ ਸੇਵਾ ਜੈਦਾ ਜੀ, ਇਹ ਲੰਗਰ ਕਾਹਦੇ ਵਾਸਤੇ ਲਗਾਇਆ ਜੀ?
ਹਾਂਜੀ।
ਇਹ ਲੰਗਰ ਕਾਹਦੇ ਵਾਸਤੇ ਲਗਾਇਆ ਜੀ?
ਇਹ ਲੰਗਰ ਜੀ ਧੰਨ ਧੰਨ ਬਾਬਾ ਓਂਕਾਰਨਾਥ ਮਹਾਰਾਜ ਦੀ ਬਰਸੀ ਸੰਬੰਧ ਨੂੰ ਮੁੱਖ ਰੱਖਦੇ ਹੋਏ 30 ਮਈ 1987 ਤੋਂ ਜੋ ਮਹਾਰਾਜ ਦਾ ਸੱਚਖੰਡ ਨੂੰ ਗਿਆ, ਉਸ ਤੋਂ ਬਾਅਦ ਇਹ ਸਾਰੀ ਸੰਗਤ ਦੇ ਪਿੰਡ ਚੀਮਿਆਂ ਦੇ ਸਹਿਯੋਗ ਦੇ ਨਾਲ ਲਾਇਆ ਜਾ ਰਿਹਾ ਜੀ।
ਇਹ ਅੱਗੇ ਵੀ ਲਗਾਉਂਦੇ ਆ ਜੀ ਕਿ ਪਹਿਲੀ ਵਾਰੀ ਲਗਾਇਆ?
ਨਹੀਂ ਨਹੀਂ ਜੀ, ਜਦੋਂ ਤੋਂ ਮਹਾਰਾਜ ਸਾਹਿਬ ਸੱਚਖੰਡ ਸਾਹਿਬ ਨੂੰ ਗਏ, ਉਸ ਤੋਂ ਬਾਅਦ ਛਬੀਲ ਸ਼ੁਰੂ ਕੀਤੀ ਹੈ ਚਾਚੇ ਗੁਰਦਿਆਲ ਸਿੰਘ ਡਾਕਟਰ ਸਾਹਿਬ ਨੇ। ਉਸ ਤੋਂ ਬਾਅਦ ਵੀ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਹੀ ਹੋ ਰਿਹਾ ਜੀ।
ਤੁਸੀਂ ਕੋਈ ਪ੍ਰਬੰਧਕ ਜਾਂ ਕੋਈ ਮੈਂਬਰ ਵੀ ਹੋ ਕਿਸੇ ਸਭਾ ਦੇ?
ਇਹ ਸਾਰੇ ਸੇਵਾਦਾਰ ਹੀ ਆ ਜੀ ਜਿੰਨੇ ਹੈਗੇ।
ਕਿਹੜੇ ਗੁਰਦੁਆਰੇ ਸੇਵਾ ਕਰਦੇ ਹੋ, ਕਿਹੜੇ ਪਿੰਡ ਦੇ ਸੇਵਾ?
ਪਿੰਡ ਚੀਮਾ ਤੋਂ ਜੀ।
ਕਿਹੜੇ ਪਿੰਡ ਤੋਂ ਜੀ?
ਪਿੰਡ ਚੀਮਾ ਤੋਂ।
ਜਾਣਕਾਰੀ ਦਿੱਤੀ ਹੈ ਜੋ ਓਂਕਾਰਨਾਥ ਜੀ ਤਪਸਵੀ ਸਾਧੂ ਮਹਾਤਮਾ ਸੀ, ਉਹਨਾਂ ਦੇ ਵਿੱਚ ਜੋ ਪ੍ਰਬੰਧਕ, ਉਹਨਾਂ ਦੇ ਸੰਬੰਧ ਵਿੱਚ ਇਹ ਲੰਗਰ ਲਗਾਏ ਹਨ। ਤੇ ਤਨ ਤੇ ਮਨ ਦੇ ਨਾਲ ਆਓ ਜਾਣਕਾਰੀ ਅੰਦਰ ਲਈਏ ਜੋ ਅਟੁੱਟ ਲੰਗਰ ਵਰਤਾਏ ਜਾ ਰਹੇ ਹਨ, ਜੋ ਉਹਨਾਂ ਵਾਸਤੇ ਜਾਣਕਾਰੀ ਲਈਏ। ਸੰਗਤਾਂ ਲੰਗਰ ਛਕਦੀਆਂ ਹੋਈਆਂ ਦੇਖਦੀਆਂ ਤਨ ਤੇ ਮਨ ਦੇ ਨਾਲ ਮਹਾਰਾਜ ਦੇ ਤਪਸਵੀ ਜੋ ਓਂਕਾਰਨਾਥ ਜੋ ਹੈ, ਉਹਨਾਂ ਦੇ ਸਾਲਾਨਾ ਸਮਾਗਮ ਦੇ ਵਿੱਚ ਸੰਗਤਾਂ ਲੰਗਰ ਛਕਦੀਆਂ ਹੋਈਆਂ ਤੇ ਦੇਖ ਰਹੇ ਯੂਟਿਊਬ ਚੈਨਲ ਤੇ ਦੇਖਦੇ ਸੰਗਤਾਂ ਦੇਖ ਰਹੀਆਂ। ਚੀਮਾ ਪਿੰਡ ਦੀ ਸੰਗਤ ਨੇ ਅਤੇ ਬਿਆਸ ਪਿੰਡ ਸੰਗਤਾਂ ਨੇ ਉਹਨਾਂ ਦੇ ਤਪਸਵੀ ਸਾਧੂ ਦੇ ਸਮਾਗਮ ਸੰਬੰਧ ਵਿੱਚ ਕਰਤਾਰਪੁਰ ਤੋਂ ਕਿਸ਼ਨਗੜ੍ਹ ਜਾਂਦੀ ਸੜਕ ਦੇ ਉੱਤੇ ਜੋ ਸਭਾਵਾਂ ਨੇ, ਸਾਂਝੀ ਸਭਾਵਾਂ ਨੇ ਸੰਗਤਾਂ ਦੇ ਲੰਗਰ ਛਕਣ ਵਾਸਤੇ ਲੰਗਰ, ਅਟੁੱਟ ਲੰਗਰ ਭੰਡਾਰ ਗੁਰੂ ਮਹਾਰਾਜ ਦੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ 20 ਰੁਪਏ ਦੇ ਲੰਗਰ, ਜੋ 20 ਰੁਪਏ ਲੰਗਰ, ਇਹ ਸਦਾ ਹੀ ਬਰਕਤ ਹੈ 20 ਰੁਪਏ ਲੰਗਰ ਦੀ, ਜੋ ਇਹਨਾਂ ਸੰਗਤਾਂ ਨੌਜਵਾਨ ਸਭਾਵਾਂ ਨੇ, ਪ੍ਰਬੰਧਕ ਕਮੇਟੀ ਨੇ ਗੁਰੂ ਮਹਾਰਾਜ ਦੇ ਯਾਦ ਕਰਦੇ ਹੋਏ, ਉਹਨਾਂ ਦੇ ਸਮਾਗਮਾਂ ਯਾਦ ਕਰਦੇ ਹੋਏ ਭਗਤ ਸਭਾਵਾਂ ਨੇ ਲੰਗਰ ਲਗਾਏ ਹਨ। ਖੁਸ਼ੀ ਵਿੱਚ ਪ੍ਰਬੰਧਕ ਕਮੇਟੀ ਤੇ ਉੱਪਰ ਚੀਮਾ ਦੇ ਪਿੰਡ ਨੌਜਵਾਨ ਸਭਾਵਾਂ, ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਪਿੰਡ ਸਮੂਹ ਸੰਗਤਾਂ ਨੇ ਰਲ ਕੇ ਇਸ ਸਥਾਨ ਓਂਕਾਰਨਾਥ ਦੀ ਜੋ ਤਪਸਵੀ ਸਾਧੂ ਮਹਾਤਮਾ ਨੂੰ ਯਾਦ ਮੁੱਖ ਰੱਖਦਿਆਂ ਹੋਏ ਇਹ ਲੰਗਰ ਲਗਾਏ ਹਨ। ਜੋ ਲੰਗਰ ਛਕਦੀਆਂ, ਆਓ ਉਹਨਾਂ ਕੋਲ ਸੰਗਤਾਂ ਕੋਲ ਜਾਣਕਾਰੀ ਲਈਏ।
ਕਾਹਦੇ ਵਾਸਤੇ ਲੰਗਰ ਲਗਾਇਆ ਗਿਆ ਜੀ ਸੰਗਤਾਂ ਨੂੰ?
ਹਾਂਜੀ।
ਇਹ ਲੰਗਰ ਕਾਹਦੇ ਵਾਸਤੇ ਲਗਾਇਆ ਗਿਆ?
ਬਾਬੇ ਦੇ ਮੇਲਾ, ਕਾਲੇ ਸੰਤਾਂ ਦੇ।
ਮੇਲਾ ਜੀ?
ਹਾਂਜੀ।
ਤੁਸੀਂ ਕਿੱਥੋਂ ਦੇ, ਕਿਹੜੇ ਪਿੰਡ ਦੇ ਜੀ ਤੁਸੀਂ ਜੀ?
ਚੀਮੇ ਤੋਂ ਜੀ।
ਚੀਮੇ ਦੇ ਜੀ?
ਹਾਂਜੀ।
ਚੀਮੇ ਤੋਂ ਜਾਣਕਾਰੀ ਦਿੱਤੀ ਹੈ, ਜੋ ਲੰਗਰ ਛਕਿਆ ਉਹਨਾਂ ਨੇ। ਜੋ ਆਜੋ ਨੌਜਵਾਨ ਤੋਂ ਜਾਣਕਾਰੀ ਲਈਏ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਇਹ ਲੰਗਰ ਕਾਹਦੇ ਵਾਸਤੇ ਲਗਾਇਆ ਗਿਆ ਜੀ?
ਜੀ, ਇਹ ਸੰਤਾਂ ਦੀ ਬਰਸੀ ਆ ਜੀ, ਉਹਨਾਂ ਨੂੰ ਹਰ ਸਾਲ ਯਾਦ ਕਰਦੇ ਆ ਤੇ ਉਹਨਾਂ ਦੇ ਸੰਬੰਧ ਵਿੱਚ ਆ ਜੀ।
ਉਹਨਾਂ ਦੇ ਸੰਬੰਧ ਵਿੱਚ ਲਗਾਇਆ ਗਿਆ ਜੀ?
ਹਾਂਜੀ, ਬਾਬਾ ਓਂਕਾਰ ਨਾਥ ਜੀ।
ਤੁਸੀਂ ਨੌਜਵਾਨ ਸਭਾ ਨੂੰ ਅੱਜ ਦੇ ਦਿਨ ਤੇ ਮੁੱਖ ਲੰਗਰ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਜੀ?
ਬਹੁਤ ਵਧੀਆ ਗੱਲ ਹੈ ਜੀ, ਇੱਦਾਂ ਯਾਦ ਕਰਦੇ ਰਹਿਣਾ ਚਾਹੀਦਾ ਸੰਤਾਂ ਮਹਾਂਪੁਰਸ਼ਾਂ ਨੂੰ ਹਰ ਸਾਲ।
ਨੌਜਵਾਨ ਸਭਾ ਆ, ਨੌਜਵਾਨ ਜਵਾਨ ਹੈ, ਉਹਨਾਂ ਵਾਸਤੇ ਕੀ ਸੰਦੇਸ਼ ਦੇਣਾ ਚਾਹੁੰਦੇ ਆ ਵੀ ਨਸ਼ਿਆਂ ਤੋਂ ਮੁਕਤ ਰਹੋ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਹਾਂਜੀ, ਨਸ਼ਿਆਂ ਤੋਂ ਮੁਕਤ ਰਹੋ, ਵੱਧ ਤੋਂ ਵੱਧ ਨਾਮ ਬਾਣੀ ਨਾਲ ਜੁੜੋ, ਅੰਮ੍ਰਿਤ ਛਕੋ ਤੇ ਗੁਰੂ ਵਾਲੇ ਬਣੋ।
ਆਪਣਾ ਨਾਮ ਦੱਸੋ ਜੀ।
ਪ੍ਰਮੁੱਖ ਜਥੇਦਾਰ ਜੀ।
ਮੇਰਾ ਨਾਮ ਭਾਈ ਕਰਨਦੀਪ ਸਿੰਘ ਹੈ, ਮੈਂ ਚੀਮੇ ਪਿੰਡ ਗੁਰਦੁਆਰੇ ਹੈੱਡ ਰਾਗੀ ਹਾਂ।
ਆਪਣਾ ਮੋਬਾਈਲ ਨੰਬਰ ਦੱਸਿਆ ਜਾਵੇ ਜੀ।
7527810599।
ਹਾਂਜੀ, ਚੀਮਾ ਪਿੰਡ ਦੇ ਜੋ ਸੇਵਾਦਾਰ ਗ੍ਰੰਥੀ ਸਨ, ਉਹਨਾਂ ਜਾਣਕਾਰੀ ਦਿੱਤੀ ਹੈ। ਹਰ ਸਾਲ ਦੇ ਨੌਜਵਾਨਾਂ ਨੂੰ ਅਤੇ ਹਰੇਕ ਨੂੰ ਯਾਦ ਨੂੰ ਦਿੱਤੀ ਸਿੱਖਿਆ ਵੀ ਅੰਮ੍ਰਿਤ ਪਾਣ ਛਕੋ।
ਭੈਣ ਜੀ, ਕਿੱਥੋਂ ਆਈਆਂ ਅੱਜ ਮੇਲੇ ਤੇ ਜੀ?
ਆਦਮਪੁਰ ਤੋਂ।
ਹਾਂਜੀ?
ਆਦਮਪੁਰ।
ਆਦਮਪੁਰ ਤੋਂ ਜੀ। ਇਹ ਕੀ ਮੁੱਖ ਰੱਖ ਕੇ ਇਲਾਕੇ ਆਏ, ਕੀ ਸੇਧ ਲੈ ਕੇ ਜਾਣਾ ਤੇ ਕੀ ਲੈ ਕੇ ਜਾਇਆ ਜੀ?
ਬਾਬਾ ਜੀ ਦਾ ਆਸ਼ੀਰਵਾਦ ਚਾਹੀਦਾ ਜੀ।
ਭਜਨ ਬੰਦਗੀ ਕਰਦੇ ਆ ਜੀ ਬਾਬਾ ਜੀ ਦਾ?
ਬਸ।
ਇਹ ਦੋ ਬੀਬੀਆਂ ਕਰਤਾ ਧਰਤਾ ਹੈ। ਇਹ ਦੋਨੋਂ ਬੀਬੀਆਂ ਇਹ ਕਰਤਾ ਧਰਤਾ, ਇਹਨਾਂ ਦਾ ਕੰਮ ਹੈ ਵੀ ਕਿਤੇ ਤੇ ਲੰਗਰ ਲਿਆਉਣਾ।
ਤੇ ਦੱਸਿਆ ਜੋ ਬੀਬੀਆਂ ਜੋ ਜਾਣਕਾਰੀ ਦਿੱਤੀ ਹੈ, ਇਹ ਬੀਬੀਆਂ ਜੋ ਸੇਵਾ ਕਰ, ਤਨ ਤੇ ਮਨ ਸੇਵਾ ਕਰਦੀਆਂ ਨੇ।
ਆਹ ਕਹਿੰਦੇ ਅਸੀਂ ਬੋਲਾਂਗੇ। ਸੰਦੇਸ਼ਾ ਦੇਣਾ ਚਾਹੁੰਦੇ ਨੇ।
ਆਓ ਜਾਣਕਾਰੀ ਕੇ ਲਈਏ ਜੋ ਇਹ ਕਿੱਥੋਂ ਆਏ?
ਸੰਗਰੂਰ ਤੋਂ ਜੀ।
ਸੰਗਰੂਰ ਤੋਂ ਜੀ?
ਹਾਂਜੀ।
ਧੂਰੀ ਸ਼ਹਿਰ ਤੋਂ। ਕਿਸ ਸੰਬੰਧ ਚ ਆਏ ਆ ਜੀ?
ਅਸੀਂ ਮੱਥਾ ਟੇਕਣ ਆਏ ਆ ਜੀ।
ਇਹ ਮੱਥਾ ਟੇਕਣ, ਕਿੱਥੇ ਮੱਥਾ ਟੇਕਣ ਆਏ ਜੀ?
ਉਹ ਬਾਬੇ ਦੇ।
ਤੇ ਬਾਬੇ ਕੀ, ਕਾਹਦੇ ਵਾਸਤੇ ਆਏ, ਕਿਹੜੇ ਬਾਬੇ ਦੇ ਆਏ ਜੀ?
ਕਾਲੇ ਬਾਈਆਂ ਦੇ।
ਕਾਲੇ ਬਾਈਆਂ ਦੇ ਬਾਬੇ ਦੇ, ਸ਼੍ਰੀ ਹਾਂਜੀ।
ਅੱਜ ਹੀ ਆਏ ਜੀ? ਹਰੇਕ ਸਾਲ ਆਉਂਦੇ ਕਿ ਅੱਜ ਹੀ ਆਏ ਆ?
ਨਹੀਂ, ਅੱਗੇ ਕਈ ਸਾਲ ਹੋ ਗਏ ਆਂਦੇ। ਹਾਂਜੀ। ਅੱਗੇ ਵੀ ਆਂਦੇ ਆ ਜੀ।
ਅੱਗੇ ਵੀ ਆਉਂਦੇ ਜੀ?
ਹਾਂਜੀ।
ਦੂਜੀ ਵਾਰ ਆਏ ਆ।
ਦੂਜੀ ਵਾਰੀ ਆਏ ਆ।
ਅੱਛਾ। ਜੋ ਬਾਹਰੋਂ ਦੇਵ ਦੀ ਸੰਗਤਾਂ ਨੂੰ ਸੰਗਰੂਰ ਤੋਂ ਸੰਗਤਾਂ ਆਈਆਂ ਨਾ, ਆ ਮੇਲਾ ਦੇਖ ਕਾਲੇ ਬਾਈਆਂ ਸੰਬੰਧ ਚ ਜੋ ਬੜਾ ਚੀਮਾ ਪਿੰਡ ਪ੍ਰਬੰਧਕ ਕਮੇਟੀ ਨੇ, ਜੋ ਪ੍ਰਬੰਧਕ ਕਮੇਟੀ ਨੇ। ਆਓ ਜਾਣਕਾਰੀ ਬਾਹਰ ਲਈਏ। ਜੋ ਸਤਨਾਮ ਜਪ ਕਰਦੀਆਂ ਸੰਗਤਾਂ, ਜੋ ਉਹ ਜੋ ਫਤਿਹ ਜੋ ਸੰਗਤਾਂ ਰਸਤੇ 'ਚ ਲੰਗਰ ਛਕਦੀਆਂ ਹੋਈਆਂ, ਜੋ ਤੁਸੀਂ ਦੇਖ ਰਹੇ। ਆਓ ਉਹਨਾਂ ਕੋਲ ਜਾਣਕਾਰੀ ਲਈਏ ਜੋ ਜੀਟੀ ਰੋਡ ਤੇ, ਲਿੰਕ ਰੋਡ ਤੇ। ਆ ਸੜਕ ਚੱਲਦੀ ਬੜੀ ਹੈ ਜੀ। ਤਨ ਤੇ ਮਨ ਦਾ ਜੀ। ਇਹ ਕਿੱਥੋਂ ਸੰਗਤਾਂ ਆਈਆਂ ਜੀ?
ਹਾਂਜੀ।
ਲੰਗਰ।
ਕਾਲੇ ਬਾਈਆਂ ਆਏ ਜੀ।
ਕਾਲੇ ਬਾਈਆਂ ਜੀ।
ਮੱਥਾ ਟੇਕਣਾ ਜੀ।
ਮੱਥਾ ਟੇਕਣਾ ਜੀ?
ਹਾਂਜੀ।
ਪਿੰਡ ਕਿਹੜਾ ਜੀ ਆਪਣਾ?
ਆਪਾਂ ਜਲੰਧਰ ਤੋਂ ਆਏ ਜੀ, ਬਸਤੀ ਸ਼ੇਖ ਤੋਂ।
ਕਿਸ ਸੰਬੰਧ ਚ ਆਏ ਜੀ ਅੱਜ?
ਛੇਵੀਂ ਪਾਤਸ਼ਾਹੀ ਮੱਥਾ ਟੇਕਣ ਆਏ ਜੀ।
ਅੱਛਾ, ਮੇਲੇ ਕਰਕੇ ਮੇਲਾ?
ਹਾਂਜੀ, ਮੇਲੇ ਕਰਕੇ।
ਮੇਲੇ ਕਰਕੇ ਸੰਗਤ ਜਾਣਕਾਰੀ ਦਿੱਤੀ। ਮੇਲੇ ਕਰ ਸੰਗਤਾਂ ਲੰਗਰ ਛਕਣ ਵਾਲਾ ਨੇ ਮੇਲਾ ਦੇਖਣ ਆਏ ਆ, ਮੱਥਾ ਟੇਕਣ ਆਈਆਂ। ਜਲੰਧਰ ਛੇਵੇਂ ਪਾਤਸ਼ਾਹ ਗੁਰਦੁਆਰਾ ਤੋਂ ਦੂਰੋਂ ਦੂਰੋਂ ਸੰਗਤਾਂ ਇਸ ਥਾਂ 'ਚ ਆਈਆਂ।
ਜੋ ਕਿਸ਼ਨਗੜ੍ਹ ਤੋਂ ਕਰਤਾਰਪੁਰ ਲਿੰਕ ਰੋਡ ਸੜਕ ਨੂੰ ਜਾਂਦਿਆਂ ਦਾ ਜੋ ਓਂਕਾਰਨਾਥ ਬਰਸੀ ਸਾਧੂ ਮਹਾਤਮਾ ਉਹਨਾਂ ਦੇ ਸਮਾਗਮ ਸੰਬੰਧ ਵਿੱਚ ਅਟੁੱਟ ਲੰਗਰ ਲਗਾਏ ਗਏ ਹਨ। ਬੜਾ ਉਤਸ਼ਾਹ ਪਾਇਆ ਗਿਆ ਪ੍ਰਬੰਧਕ ਕਮੇਟੀਆਂ ਦਾ ਅਤੇ ਸੰਗਤਾਂ ਜੋ ਜਿਹੜੇ ਲਿੰਕ ਜਾਂਦੀਆਂ ਹਨ, ਇਹ ਆਪਾਂ ਤਨ ਤੇ ਮਨ ਦੇ ਨਾਲ ਲੰਗਰ ਛਕਦੀਆਂ ਹਨ, ਸੇਵਾ ਕਰਦੀਆਂ ਸੇਵਾ। ਅਟੁੱਟ ਲੰਗਰ ਬਾਬੇ ਦਾ ਲੰਗਰ ਜੋ ਪ੍ਰਬੰਧਕ ਕਮੇਟੀ ਨੇ ਲਗਾਇਆ ਗਿਆ ਨਾ, ਮਹਾਰਾਜ ਯਾਦ ਕਰਦੀਆਂ ਨੇ।
ਇਹ ਸੰਗਤਾਂ ਕਿੱਥੋਂ ਆਈਆਂ ਜੀ?
ਬੜੇ ਪਿੰਡ ਤੋਂ।
ਬੜੇ ਪਿੰਡ ਦੇ?
ਹਾਂਜੀ।
ਕਿਸ ਸੰਬੰਧ ਚ ਆਏ ਜੀ ਅੱਜ?
ਹਾਂਜੀ।
ਕਿਸ ਸੰਬੰਧ ਚ ਆਏ ਤੁਸੀਂ ਅੱਜ?
ਬਰਸੀ ਆ ਮਹਾਰਾਜ ਜੀ।
ਅੱਛਾ, ਤੇ ਮੱਥਾ ਟੇਕਿਆ ਕਿ ਜਾਣਾ ਅਜੇ ਜੀ?
ਨਹੀਂ, ਮੱਥਾ ਟੇਕਣਾ ਜੀ।
ਇਹ ਟੇਕਣਾ ਜੀ ਅਜੇ?
ਹਾਂਜੀ।
ਇਹ ਸੰਗਤਾਂ ਆਪਣੇ ਨਾਲ ਆਈਆਂ ਸਾਰੀਆਂ?
ਹਾਂਜੀ, ਹਾਂਜੀ।
ਅੱਛਾ, ਅੱਛਾ।
ਜੋ ਡੇਰਾ ਬਾਬਾ ਓਂਕਾਰ ਨਾਥ ਜੀ ਪਿੰਡ ਕਾਲੇ ਬਾਹੀਆਂ ਇੱਥੋਂ ਤਕਰੀਬਨ 3 ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ, ਜਿੱਥੇ ਪ੍ਰਬੰਧਕ ਜਨਾਂ ਨੇ ਆਪ ਇਲਾਕੇ ਦੀ ਸੰਗਤਾਂ ਨੇ ਤਨ ਤੇ ਮਨ ਦੇ ਨਾਲ ਦੂਰੋਂ ਨੇੜੇ ਸੰਗਤਾਂ ਵਾਸਤੇ ਜਾਂ ਹਰੇਕ ਸੰਗਤ ਵਾਸਤੇ ਅਟੁੱਟ ਲੰਗਰ, ਜਲ ਪਾਣੀ, ਛਬੀਲਾਂ, ਠੰਡੀਆਂ ਜਲ ਦੀ ਛਬੀਲਾਂ ਲਗਾਈਆਂ ਗਈਆਂ ਹਨ। ਆਓ ਸੰਗਤਾਂ ਜੋ ਕਾਫਲੇ ਗੱਡੀਆਂ ਦੇ ਅਤੇ ਇਹ ਮੇਲਾ ਟੇਕ ਕੇ ਵਾਪਸ ਸੰਗਤਾਂ ਆਉਂਦੀਆਂ ਹੋਈਆਂ ਇਹ ਪਿੰਡ ਕਾਲੇ ਬਾਈਆਂ ਤੋਂ। ਵਾਹਿ ਖਾਲਸਾ, ਵਾਹਿ ਫਤਿਹ ਜੀ। ਕਿੱਥੋਂ ਆਏ ਜੀ ਮੇਲਾ?
ਹਾਂਜੀ, ਅਸੀਂ ਕਰਤਾਰਪੁਰ ਤੋਂ ਆਏ ਜੀ।
ਇਹ ਟੇਕਿਆ ਮੱਥਾ?
ਹਾਂਜੀ, ਹਾਂਜੀ, ਟੇਕਿਆ ਜੀ।
ਹਾਂਜੀ, ਭਰੇ ਮਹਾਰਾਜ ਜੀ।
ਬਹੁਤ ਵਧੀਆ ਜੀ।
ਜੋ ਸੰਗਤਾਂ ਦਾ ਟੇਕ ਕੇ ਆਈਆਂ ਮੋਟਰਸਾਈਕਲ ਸਕੂਟਰਾਂ ਤੋਂ ਆਪਣੇ ਆਪਣਾ ਵੀਰ ਗਰਮੀ ਦੀ ਇੰਨੀ ਗਵਾਨੀ ਗਰਮੀ ਦੇ ਹੁੰਦੇ ਹੋਏ ਵੀ ਤਨ ਤੇ ਮਨ ਦੇ ਨਾਲ।
ਮੈਨੂੰ ਤਾਂ ਪੁੱਛੋ ਕੁਛ।
ਤੀਰਥ ਲੈ ਕੇ ਸੰਗਤਾਂ ਆਪਣਾ ਵਹੀਲਾਂ ਤੇ ਗੱਡੀਆਂ ਤੇ ਤਪਸਵੀ ਸਾਧੂ ਮਹਾਤਮਾ ਓਂਕਾਰ ਨਾਥ ਜੀ ਦਾ ਸਮਾਗਮ ਸੰਗਤਾਂ ਜਾਂਦੀਆਂ ਹੋਈਆਂ ਦੇਖਦੇ ਯੂਟਿਊਬ ਚੈਨਲ ਨੂੰ, ਜਿੱਥੇ ਉਹਨਾਂ ਦੇ ਅੱਜ ਸਮਾਗਮ ਦੌਰਾਨ ਪ੍ਰਬੰਧਕ ਕਮੇਟੀ ਸਮੂਹ ਸੰਗਤਾਂ ਦੀ ਸੰਗਤ ਵੱਲੋਂ ਵੀ ਅਤੇ ਇਲਾਕੇ ਇਲਾਕਾ ਵੱਲੋਂ ਸੰਗਤਾਂ ਵੱਲੋਂ ਵੀ ਠੰਡੇ ਜਲ ਦੀ ਛਬੀਲਾਂ ਲਗਾਈਆਂ ਗਈਆਂ ਹਨ, ਜੋ ਸੰਗਤਾਂ ਮੱਥਾ ਟੇਕ ਕੇ ਸਥਾਨਾਂ ਤੋਂ ਵਾਪਸ ਆਉਂਦੀਆਂ ਹੋਈਆਂ। ਆਓ, ਰਸਤੇ ਵਿੱਚ ਜੋ ਸੰਗਤਾਂ ਵਾਸਤੇ ਲੰਗਰ ਤੁਹਾਡੇ ਲਗਾਏ ਹਨ। ਇਹ ਡੇਰਾ ਹੈ ਬਾਬਾ ਬਾਲਕ ਨਾਥ ਜੀ ਦਾ, ਜੋ ਪਿੰਡ ਦੇ ਨੇੜੇ ਇਸ ਜੋ 3 ਕਿਲੋਮੀਟਰ ਤਕਰੀਬਨ ਦੇ ਸਟਾਫ ਦੇ ਵਿੱਚ ਇਹ ਡੇਰਾ ਰਸਤੇ ਜਾਂਦਾ ਹੈ।
ਇਹ ਸੰਗਤਾਂ ਕਿੱਥੋਂ ਆਈਆਂ ਜੀ?
ਬਹੁਤ ਵਧੀਆ ਜੀ, ਬਹੁਤ ਬਹੁਤ।
ਕਿੱਥੋਂ ਆਈਆਂ ਸੰਗਤਾਂ ਜੀ? ਆਏ ਕਿੱਥੋਂ ਜੀ ਮੇਲਾ ਦੇਖਣ?
ਇਹ ਪੱਤੜ ਕਲਾਂ ਤੋਂ ਜੀ।
ਪੱਤੜ ਕਲਾਂ ਤੋਂ ਆਏ ਜੀ?
ਹਾਂਜੀ ਹਾਂਜੀ।
ਅੱਛਾ।
ਅਸੀਂ ਕਰਤਾਰਪੁਰੋਂ ਆਏ ਜੀ, ਕਰਤਾਰਪੁਰੋਂ।
ਤਾਂ ਮੇਲਾ ਦੂਰ ਨੇੜੇ ਸੰਗਤਾਂ ਲੰਗਰ ਛਕਣ ਵਾਸਤੇ, ਸੰਗਤਾਂ ਜੋ ਮੱਥਾ ਟੇਕ ਵਾਪਸ ਆਉਂਦੀਆਂ ਹੋਈਆਂ। ਆਓ ਜਿਹਨਾਂ ਵਾਸਤੇ ਜਾਣਕਾਰੀ ਲਈ ਹੈ। ਇਹ ਲੰਗਰ ਕਾਹਦੇ ਵਾਸਤੇ ਲਗਾਇਆ ਜੀ ਅੱਜ?
ਬਾਬਾ ਓਂਕਾਰਨਾਥ ਜੀ ਦਾ।
ਇਹ ਆਓ ਜੀ, ਮਹਾਰਾਜ ਹੁਕਮ ਕਰੋ। ਬਾਬਾ ਬਾਲਕ ਨਾਥ ਜੀ ਦੀ ਗੱਦੀ ਆ ਜੀ, ਬਹੁਤ ਭਾਰੀ ਹੈ। ਹੈਂ, ਬਾਬਾ ਬਾਲਕ ਨਾਥ ਦਾ ਗੱਦੀ ਬਹੁਤ ਭਾਰੀ ਹੈ ਤੇ ਬਹੁਤ ਜ਼ਿਆਦਾ ਸੇਵਾ ਕਰਦੇ ਆ। ਸੱਚੇ ਪਾਤਸ਼ਾਹ ਰਹਿਮਤਾਂ ਮਾਰੇ ਬਖਸ਼ੇ ਕਰੇ ਜੀ।
ਬਾਬਾ ਓਂਕਾਰਨਾਥ ਜੀ ਦੇ ਨਾਲ
ਬਾਬਾ ਓਂਕਾਰ ਨਾਥ ਇੱਕੋ ਹੀ ਗੱਲ ਆ।
ਹਾਂਜੀ।
ਹਾਂ, ਇੱਕੋ ਹੀ ਗੱਲ ਆ ਜੀ, ਹਾਂ।
ਅੱਛਾ।
ਹਾਂਜੀ।
ਇਹ ਕਾਹਦੇ ਵਾਸਤੇ ਲੰਗਰ ਲਗਾਇਆ ਜੀ?
ਇਹ ਸੰਗਤਾਂ ਦੇ ਬਾਅਦ ਇਹ ਛਕਣ ਛਕਾਉਣ ਵਾਸਤੇ ਜੀ।
ਇਹ ਸਬੰਧ ਚ ਲਾਇਆ, ਕਾਹਦੇ ਵਾਸਤੇ ਲਗਾਇਆ ਜੀ ਇਹ ਲੰਗਰ?
ਹਾਂਜੀ।
ਬਾਬਾ ਓਂਕਾਰਨਾਥ ਜੀ ਦਾ ਮੇਲਾ ਵਾ ਜੀ।
ਅੱਛਾ, ਮੇਲੇ ਵਾਸਤੇ ਲੰਗਰ ਲਗਾਇਆ ਗਿਆ ਨਾ। ਹਾਂ, ਸੰਗਤ
ਇਹ ਚਾਹ ਪਕੌੜੇ ਸਾਰਾ ਕੁਝ ਇੱਧਰ ਅੰਦਰ ਬਣਦਾ, ਵੀਡੀਓ।
ਜੋ ਰਸਤੇ ਵਿੱਚ ਸੰਗਤਾਂ।
ਇਹ ਉਹ ਆਪ ਹੀ ਸਭ ਕੁਝ ਕਰ ਰਹੇ ਆ।
ਓਕੇ।
ਸਾਰੀਆਂ ਸੰਗਤਾਂ ਤੇ ਮਿਹਰ ਕਰਦੇ ਆ ਤੇ ਲੰਗਰ ਦੀ ਸੇਵਾ ਬਾਬਾ ਜੀ ਨੇ ਸਾਨੂੰ ਦਿੱਤੀ ਆ। ਜਿੰਨੀ ਜੋਗੇ ਆ ਅਸੀਂ ਓਨੀ ਸੇਵਾ ਕਰਦੇ ਆ।
ਇਹ ਮਾਤਾ ਜੀ, ਬਾਬਾ ਜੀ, ਕਾਹਦੇ ਵਾਸਤੇ ਲੰਗਰ ਲਗਾਇਆ ਗਿਆ ਜੀ ਅੱਜ?
ਇਹ ਲੰਗਰ ਲਗਾਇਆ ਜੀ, ਸੰਤਾਂ ਦੀ ਬਰਸੀ ਆ। ਸਾਡੇ ਸੰਤ ਬੜੇ ਪਹੁੰਚੇ ਹੋਏ ਸੀਗੇ ਬਾਬਾ ਜੀ। ਉਹ ਜਿੱਦਣ ਸਮਾਏ ਆ ਤੇ ਉਦਣ ਪਾਣੀ ਨਹੀਂ ਸੀ ਮਿਲਦਾ ਕਿਤੇ ਪੀਣ ਨੂੰ। ਅਸੀਂ ਨਲਕਾ ਗੇੜ ਗੇੜ ਕੇ ਪਾਣੀ ਪਿਆਉਂਦੇ ਸੀ ਸੰਗਤਾਂ ਨੂੰ। ਅਸੀਂ ਉਦਣ ਦਾ ਫਿਰ ਬਰਸੀ ਛੱਡੀ ਨਹੀਂ ਗੀ, ਅਸੀਂ ਫਿਰ ਮਨਾਉਂਦੇ ਆ।
ਤੁਸੀਂ ਇਹ ਕਾਹਦੇ ਸੇਵਾ ਕਰਦੇ, ਕਿਹੜੇ ਸੇਵਾਦਾਰ ਹੈ, ਕਾਹਦਾ ਤੁਹਾਡਾ ਡੇਰਾ ਜੀ?
ਡੇਰਾ ਬਾਬੇ ਬਾਲਕ ਨਾਥ ਦਾ ਵਾ।
ਇਹ ਹਰੇਕ ਸਾਲ ਲੰਗਰ ਲਾਉਂਦੇ ਕਿ ਐਤਕੀ ਲਗਾਇਆ ਜੀ?
ਨਹੀਂ ਨਹੀਂ ਜੀ, ਜਦੋਂ ਦੇ ਬਾਬਾ ਜੀ ਸਮਾਏ ਆ ਨਾ, ਉਦੋਂ ਦੀ ਬਰਸੀ ਦੀ ਸੇਵਾ ਕਰਦੇ ਆ ਅਸੀਂ।
ਆਪਣਾ ਕੋਈ ਸੰਬੰਧ ਨੰਬਰ ਹੈ, ਸੰਪਰਕ ਨੰਬਰ, ਡੇਰੇ ਦਾ ਨਾਮ ਦੱਸੋ ਤੇ ਆਪਣਾ ਨਾਮ ਦੱਸਿਆ ਜਾ ਦੁਬਾਰਾ।
9851।
ਹੈਂ?
Telephone number.
ਮੈਨੂੰ ਆਉਂਦਾ ਤੁਹਾਨੂੰ।
ਫੋਨ ਨੰਬਰ ਲਿਖਾ ਦਿਓ।
9851 71378 ਨੰਬਰ ਹੈ।
ਆਪਣਾ ਨਾਮ ਦੱਸਿਆ ਜਾਵੇ, ਸੇਵਾਦਾਰ ਨਾਮ ਆਪਣਾ ਦੱਸੋ ਜੀ।
ਅਸੀਂ ਸੇਵਾਦਾਰ ਬੀਬੀ ਸਵਰਨ ਦੇਵੀ ਜੀ।
ਤੁਹਾਡਾ ਨਾਂ ਕੀ ਹੈ ਜੀ, ਜਾਣਕਾਰੀ ਜੋ ਦਿੰਦੇ ਆ?
ਹਰਵਿੰਦਰ ਸਿੰਘ ਬਿੱਟੂ। ਹਾਂਜੀ।
ਜੈਕਾਰਾ ਬੜਾ ਹਰੀ ਦਾ, ਜੈਕਾਰਾ ਕਾਲੇ ਵਾਲੇ ਸੰਤਾਂ ਦਾ, ਜੈਕਾਰਾ ਗੁਰੂ ਮਹਾਰਾਜ ਜੀ ਦਾ।